ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪ ਜੀ ਨੂੰ ਪਤਾ ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦੀ ਮਾਰ ਦੇ ਨਾਲ ਬਰਬਾਦੀ ਹੋਈ ਆ, ਵੱਖ-ਵੱਖ ਪਿੰਡਾਂ ਦੇ ਵਿੱਚ ਫਸਲਾਂ ਖਰਾਬ ਹੋਈਆਂ, ਘਰਾਂ ਦਾ ਨੁਕਸਾਨ ਹੋਇਆ, ਤਾਂ ਉਸ ਤੋਂ ਬਾਅਦ ਆਪ ਜੀ ਨੂੰ ਪਤਾ ਸੀ ਪਿਛਲੇ ਵੀਹ ਪੱਚੀ ਦਿਨਾਂ ਤੋਂ ਜਿਹੜਾ ਰੈਸਕਿਊ ਕਰਦੇ ਰਹੇ ਸਾਡੇ ਭੈਣ ਭਰਾਵਾਂ ਨੂੰ ਤੇ ਚੀਜ਼ਾਂ ਦੀ ਸੇਵਾ ਕਰਦੇ ਰਹੇ, ਚਾਹੇ ਉਹ ਅਚਾਰ ਦੀ ਹੋਵੇ, ਚਾਹੇ ਉਹ ਰਾਸ਼ਨ ਦੀ ਹੋਵੇ। ਇੱਦਾਂ ਜਿਹੜੀ ਸੇਵਾ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ ਚੱਲ ਰਹੀ ਸੀ ਜੀ। ਉਸ ਤੋਂ ਬਾਅਦ ਹੁੰਦਾ ਕੀ ਹੈ ਜੀ, ਅਗਲਾ ਪੜਾਅ ਉਦੋਂ ਸ਼ੁਰੂ ਹੁੰਦਾ ਜਦੋਂ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਪਾਣੀ ਘਟ ਜਾਂਦਾ, ਕਿਸ਼ਤੀਆਂ ਚੱਲਣੋਂ ਹਟ ਜਾਂਦੀਆਂ ਨੇ। ਉਸ ਤੋਂ ਅਗਲੀ ਸੇਵਾ ਜਿਹੜੀ ਸੰਸਥਾ ਵੱਲੋਂ ਸ਼ੁਰੂ ਕੀਤੀ ਜਾਂਦੀ ਆ, ਉਹ ਵੱਖ-ਵੱਖ ਥਾਵਾਂ ਤੇ ਜਿਹੜੀ ਇਹ ਸਪਰੇਅ ਕੀਤੀ ਜਾਂਦੀ ਆ, ਜਿਹਦੇ ਨਾਲ ਕੀ ਆ ਸੰਗਤ ਜੀ, ਜਿਹੜਾ ਪਾਣੀ ਆ ਉਹ ਸਾਡੇ ਖੇਤਾਂ ਦੇ ਵਿੱਚ ਖੜ੍ਹਾ, ਸਾਡੇ ਵੱਖ-ਵੱਖ ਥਾਵਾਂ ਤੇ ਪਾਣੀ ਖੜ੍ਹਨ ਦੇ ਨਾਲ ਉਹ ਇੰਨਾ ਕੁ ਬਦਬੂ ਜਿਹੜੀ ਫੈਲ ਰਹੀ ਆ, ਕਿਉਂਕਿ ਚਾਹੇ ਕੋਈ ਟੋਬੇ 'ਚ ਪਾਣੀ ਹੋਵੇ, ਚਾਹੇ ਫਸਲਾਂ ਦੇ ਵਿੱਚ ਹੋਵੇ ਪਾਣੀ, ਉਹਦੇ ਤੋਂ ਜਿਹੜੀ ਬਿਮਾਰੀ ਫੈਲਣ ਦਾ ਬਹੁਤ ਵੱਡੇ ਪੱਧਰ 'ਤੇ ਡਰ ਹੁੰਦਾ। ਉਸ ਤੋਂ ਬਾਅਦ ਹੁੰਦਾ ਕੀ ਆ ਜੀ, ਜਿੱਥੇ ਸਾਡੇ ਭੈਣ ਭਰਾ ਜਿਹੜੇ ਮੈਡੀਕਲ ਕੈਂਪ ਲਾਉਂਦੇ ਨੇ, ਉੱਥੇ ਫਿਰ ਅਸੀਂ ਹਰ ਰੋਜ਼ ਇੱਕ ਪਿੰਡ ਜਿਹੜਾ ਇਹ ਫੋਗਿੰਗ ਦਾ ਜਿਹੜਾ ਕੀਤੀ ਜਾਂਦੀ ਹੈ ਸੇਵਾ, ਹਰ ਰੋਜ਼ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਟੀਮਾਂ ਇਹ ਜਾਣੀਆਂ ਨੇ। ਉਦੋਂ ਬਾਅਦ ਘਰ ਘਰ ਜਾ ਕੇ ਜਿਹੜਾ ਇਹ ਫੋਗਿੰਗ ਕੀਤੀ ਜਾਂਦੀ ਆ, ਤਾਂ ਕਿ ਜਿਹੜਾ ਮੱਛਰ ਆ ਜਾਂ ਕੋਈ ਹੋਰ ਵੀ ਕੋਈ ਜ਼ਹਿਰੀਲੀ ਚੀਜ਼ ਆ ਜਿਹੜੀ ਪਸ਼ੂਆਂ ਨੂੰ ਬਿਮਾਰੀ ਨਾ ਫੈਲੇ ਤੇ ਸਾਡੇ ਭੈਣ ਭਰਾ, ਕਿਉਂਕਿ ਮੱਛਰ ਬਹੁਤ ਵੱਡੇ ਪੱਧਰ ਤੇ ਵੱਧ ਗਿਆ, ਕਿਉਂਕਿ ਇੰਨਾ ਪਾਣੀ ਜਿਹੜਾ ਇਲਾਕੇ ਦੇ ਵਿੱਚ ਖੜ੍ਹਾ ਹੋਣ ਕਰਕੇ ਤਾਂ ਮੱਛਰ ਜੇ ਦਸ ਪਰਸੈਂਟ ਸੀ ਤਾਂ ਹੁਣ ਨੱਬੇ ਪਰਸੈਂਟ, ਸੌ ਪਰਸੈਂਟ ਜਿਹੜਾ ਇਹ ਜਿਹੜਾ ਇੰਨਾ ਵੱਧ ਚੁੱਕਿਆ ਜੀ। ਉਸ ਤੋਂ ਬਾਅਦ ਹੁਣ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਇਸ ਵਕਤ ਫਿਰੋਜ਼ਪੁਰ ਅਤੇ ਤਰਨਤਾਰਨ ਸਾਹਿਬ ਦੇ ਜਿਹੜੇ ਪਿੰਡਾਂ ਦੇ ਵਿੱਚ ਆ ਜੀ। ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਇਹ ਜਿਹੜੀ ਸੇਵਾ ਚੱਲਦੀ ਆ ਜੀ, ਹਰ ਰੋਜ਼ ਨੌਜਵਾਨ ਜਿਹੜਾ ਸ਼ਾਮੀ ਆਪਣੀ ਟੀਮ ਜਾਂਦੀ ਆ, ਹਰ ਰੋਜ਼ ਜਿਹੜੀ ਇਹ ਸੇਵਾਵਾਂ ਨਿਭਾਉਂਦੀ ਆ ਜੀ। ਉਸ ਤੋਂ ਅੱਗੇ ਅਸੀਂ ਸਾਡੇ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦੇ ਹਾਂ ਜੀ, ਅਸੀਂ ਤਿੰਨ ਪਿੰਡਾਂ ਦੀ ਜਿਹੜੀ ਜ਼ਿੰਮੇਵਾਰੀ ਜਿਹੜੀ ਲੈ ਚੁੱਕੇ ਹਾਂ ਜੀ। ਅਸੀਂ ਇੱਕ ਦੋ ਦਿਨ ਤੱਕ ਜਿਹੜੀ ਪੇਜਾਂ ਦੇ ਉੱਪਰ ਵੀ ਸ਼ੇਅਰ ਕਰਾਂਗੇ ਜੀ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਅਸੀਂ ਕੀ ਕੀ ਸੇਵਾ ਨਿਭਾਉਣਾ ਚਾਹੁੰਦੇ ਹਾਂ। ਤਿੰਨ ਪਿੰਡਾਂ ਦੇ ਵਿੱਚ ਕੀ ਆ ਜੀ, ਜਿਹੜਾ ਜ਼ਿਆਦਾ ਨੁਕਸਾਨ ਆ ਉਹ ਰੇਤ ਚੜ੍ਹ ਗਈ ਜੀ। ਜਦੋਂ ਦਰਿਆ ਟੁੱਟਦਾ ਤਾਂ ਵੱਖ-ਵੱਖ ਕਿਸਾਨਾਂ ਦੇ ਖੇਤਾਂ ਦੇ ਵਿੱਚ ਪੰਜ ਪੰਜ ਫੁੱਟ ਰੇਤ ਜਿਹੜਾ ਚੜ੍ਹ ਚੁੱਕਿਆ, ਜਿਹਨੂੰ ਹਟਾਉਣਾ ਅਤੀ ਜ਼ਰੂਰੀ ਆ, ਜਿਹਨੂੰ ਪੱਧਰ ਕਰਨਾ ਬਹੁਤ ਹੀ ਜ਼ਰੂਰੀ ਆ। ਜੇਕਰ ਆਪਾਂ ਉਹਨੂੰ ਪੱਧਰ ਨਹੀਂ ਕਰਾਂਗੇ ਤਾਂ ਉੱਥੇ ਫਸਲ ਕਦੇ ਵੀ ਬੀਜੀ ਨਹੀਂ ਜਾਊਗੀ। ਔਰ ਜੇ ਅਸੀਂ ਗੱਲ ਕਰੀਏ ਕਿਸਾਨ ਭਰਾਵਾਂ ਦੀ, ਇੱਕ ਇੱਕ ਦੋ ਦੋ ਚਾਰ ਚਾਰ ਕਿੱਲੇ ਵਾਲੇ ਕਿਸਾਨ ਨੇ, ਜਿਨ੍ਹਾਂ ਦਾ ਵੈਸੇ ਹੀ ਬਹੁਤ ਔਖਾ ਸਰਦਾ ਹੁੰਦਾ, ਦੋ ਦੋ ਢਾਈ ਢਾਈ ਕਿੱਲੇ, ਕਿਸੇ ਕੋਲੇ ਅੱਧਾ ਕਿੱਲਾ ਹੀ ਜਿਹੜੀ ਜ਼ਮੀਨ ਆ। ਅਸੀਂ ਤਿੰਨ ਪਿੰਡਾਂ ਦੇ ਵਿੱਚ ਜ਼ਿੰਮੇਵਾਰੀ ਜਿਹੜੀ ਚੱਕੀ, ਪ੍ਰੋਪਰ ਲਿਸਟਾਂ ਬਣਾ ਕੇ ਅਸੀਂ ਪਿਛਲੇ ਦਸ ਦਿਨਾਂ ਤੋਂ ਜਿਹੜਾ ਕੰਮ ਕਰ ਰਹੇ ਹਾਂ ਤਿੰਨ ਪਿੰਡਾਂ ਦੇ ਵਿੱਚ, ਵੀ ਕਿਹੜੇ ਕਿਸਾਨ ਦੀ ਕਿੰਨੀ ਜਿਹੜੀ ਫਸਲ ਖਰਾਬ ਹੋਈ ਹੈ ਤੇ ਕਿਹੜਾ ਕਿਸਾਨ ਆ ਜਿਹਦੇ ਖੇਤ ਦੇ ਵਿੱਚ ਐਡੇ ਵੱਡੇ ਪੱਧਰ ਤੇ ਰੇਤ ਚੜ੍ਹ ਚੁੱਕੀ ਆ। ਤਾਂ ਅਸੀਂ ਤਿੰਨ ਪਿੰਡਾਂ ਦੀ ਲਿਸਟਾਂ ਬਣਾਉਣ ਤੋਂ ਬਾਅਦ ਜਿਹੜਾ ਸਾਡਾ ਬਜਟ ਆ, ਉਹ ਜਿੰਨਾ ਅਸੀਂ ਸੋਚ ਕੇ ਆਏ ਤੇ ਉਹਦੇ ਨਾਲੋਂ ਚਾਰ ਗੁਣਾ ਵੱਧ ਆ, ਕਿਉਂਕਿ ਇੱਕ ਪਿੰਡ ਦੀ ਜ਼ਿੰਮੇਵਾਰੀ ਆਪਣਾ ਫਰਜ਼ ਸੇਵਾ ਸੁਸਾਇਟੀ ਜਾਂ ਡੇਢ ਪਿੰਡ ਦੀ ਸੇਵਾ ਅਸੀਂ ਨਿਭਾ ਸਕਦੇ ਹਾਂ ਜੀ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਦੇ ਨਾਲ। ਪਰ ਜਦੋਂ ਤਿੰਨ ਪਿੰਡਾਂ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ, ਸਾਨੂੰ ਵੱਖ-ਵੱਖ ਪਿੰਡਾਂ ਚੋਂ ਸਾਡੇ ਕੋਲੇ ਕਿਸਾਨ ਆਉਣੇ ਸ਼ੁਰੂ ਹੋਏ, ਤਾਂ ਸਾਨੂੰ ਲੱਗਿਆ ਵੀ ਇਹ ਤਿੰਨ ਪਿੰਡਾਂ 'ਚ ਅਤੀ ਜ਼ਰੂਰੀ ਆ, ਮਤਲਬ ਰੇਤ ਹਟਾਉਣੀ। ਅਸੀਂ ਇਹ ਵੀ ਉਡੀਕ ਕੀਤੀ ਵੀ ਹੋ ਸਕਦਾ ਕੋਈ ਹੋਰ ਸੰਸਥਾ ਆਵੇ ਤੇ ਉਹਨੂੰ ਇੱਕ ਪਿੰਡ ਦੀ ਜ਼ਿੰਮੇਵਾਰੀ ਦਈਏ। ਤੇ ਅਸੀਂ ਹੁਣ ਵੀ ਇਸ ਇਲਾਕੇ ਦੇ ਵਿੱਚ ਆ, ਹੁਣ ਵੀ ਅਸੀਂ ਵੇਟ ਕਰਦੇ ਹਾਂ ਵੀ ਜੇਕਰ ਕੋਈ ਨਾ ਕੋਈ ਭੈਣ ਭਰਾ ਆਵੇ ਤੇ ਆ ਕੇ ਜਿਹੜਾ ਇਹ ਸੇਵਾ ਨਿਭਾਵੇ। ਤੇ ਦੂਜੀ ਗੱਲ ਸੰਗਤ ਜੀ, ਅਸੀਂ ਦੱਸਣਾ ਚਾਹੁੰਦੇ ਹਾਂ, ਬਾਕੀ ਰਣਨੀਤੀ ਤਿਆਰ ਹੋ ਰਹੀ ਆ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਵੀ ਆਪਾਂ ਤਿੰਨ ਪਿੰਡਾਂ ਦੀ ਜਗ੍ਹਾ ਤੇ ਮੈਂ ਕਹਿੰਦਾ ਛੇ ਪਿੰਡਾਂ ਦੀ ਸੇਵਾ ਨਿਭਾਈਏ। ਤੁਹਾਡੇ ਸਾਥ ਦੀ ਲੋੜ ਆ। ਤੁਹਾਡੇ ਤੋਂ ਅਸੀਂ ਟਰੈਕਟਰ ਚਾਹੁੰਦੇ ਹਾਂ, ਤੁਹਾਡੇ ਤੋਂ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਦੋ ਦੋ ਚਾਰ ਚਾਰ ਟਰੈਕਟਰ ਬੰਨ੍ਹ ਕੇ ਤੁਸੀਂ ਡੀਜ਼ਲ ਦੀ ਸੇਵਾ ਵੀ ਕਰੋ, ਕਿਉਂਕਿ ਜਦੋਂ ਤੁਸੀਂ ਡੀਜ਼ਲ ਦੀ ਸੇਵਾ ਕਰੋਗੇ ਤਾਂ ਹੀ ਆਪਾਂ ਪਿਛਲੇ ਤਿੰਨ ਜਿਹੜੇ ਚਾਰ ਪੰਜ ਛੇ ਜਿੰਨੇ ਵੀ ਪਿੰਡ ਨੇ ਉਹਨਾਂ ਦੀ ਜ਼ਮੀਨ ਪੱਧਰ ਕਰਕੇ ਪ੍ਰੋਪਰ ਬੀਜਾਂਗੇ। ਆਪਾਂ ਨੂੰ ਤੁਹਾਡੇ ਤੋਂ ਬੀਜ ਦੀ ਵੀ ਲੋੜ ਆ, ਖਾਦ ਦੀ ਵੀ ਲੋੜ ਆ। ਇਸ ਕਰਕੇ ਤੁਹਾਡੇ ਭੈਣ ਭਰਾਵਾਂ ਦੇ ਚਰਨਾਂ 'ਚ ਬੇਨਤੀ ਹੈ, ਇੱਕ ਤਾਂ ਸ਼ੇਅਰ ਕਰਿਓ। ਜਿਹੜੇ ਵੀ ਭੈਣ ਭਰਾ ਸਪੋਰਟ ਕਰਨਾ ਚਾਹੁੰਦੇ ਨੇ, ਅਸੀਂ ਉਹਨਾਂ ਦਾ ਨੰਬਰ ਨੋਟ ਕਰਕੇ ਉਹਨਾਂ ਦੇ ਕੋਲੋਂ ਡੀਜ਼ਲ ਦੀ ਸੇਵਾ ਹੀ ਲੈਣੀ ਆ। ਤੇ ਜ਼ਿਆਦਾਤਰ ਅਸੀਂ ਇੱਦਾਂ ਕਰਾਂਗੇ ਵੀ ਤੁਸੀਂ ਟਰੈਕਟਰ ਆਪਣੇ ਲਿਆ ਕੇ ਆਪਣੇ ਜਿਹੜਾ ਡੀਜ਼ਲ ਫੂਕ ਕੇ ਜਿਹੜਾ ਸਾਡੇ ਨਾਲ ਸਪੋਰਟ ਕਰੋ। ਧੰਨਵਾਦ ਜੀ। ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰੇ ਭੈਣ ਭਰਾਵਾਂ ਤੱਕ ਇਹ ਮੈਸੇਜ ਪਹੁੰਚ ਜਾਏ ਵੀ ਭਾਈ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਇਹ ਸੇਵਾ ਜਿਹੜੀ ਸ਼ੁਰੂ ਕੀਤੀ ਜਾ ਰਹੀ ਆ। ਅਸੀਂ ਤੁਹਾਡੇ ਭੈਣ ਭਰਾਵਾਂ ਤੋਂ ਇਹ ਆਸ ਰੱਖਦੇ ਹਾਂ ਵੀ ਤੁਸੀਂ ਇਹਨੂੰ ਸ਼ੇਅਰ ਕਰ ਦੋਗੇ, ਤਾਂ ਕਿ ਅਸੀਂ ਇੱਕ ਦੋ ਦਿਨ ਤੱਕ ਪ੍ਰੋਪਰ ਲਾਈਵ ਜਿਹੜੀ ਪੋਸਟ ਕਰਾਂਗੇ ਲਾਈਵ, ਉਹਦੇ ਵਿੱਚ ਅਸੀਂ ਦੱਸਾਂਗੇ ਵੀ ਅਸੀਂ ਕਿਹੜੇ ਕਾਰਜ ਜਿਹੜੇ ਜਿਨ੍ਹਾਂ ਦੀ ਜ਼ਿੰਮੇਵਾਰੀ ਚੱਕੀ ਆ। ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਹੱਸਦੇ ਵਸਦੇ ਰਹੋ, ਬਚਾਓ ਰੱਖਿਓ ਆਪਣਾ, ਸੇਫ ਰਹੋ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।